ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਵਿੱਚ ਡਾਕਟਰਾਂ ਦੇ ਸਮੇਂ ਸਿਰ ਨਾ ਆਉਣ ਦੀਆਂ ਸ਼ਿਕਾਇਤਾਂ ਆਮ ਹੁੰਦੀਆਂ ਜਾ ਰਹੀਆਂ ਹਨ। ਮਰੀਜ਼ ਘੰਟਿਆਂ ਬੱਧੀ ਇੰਤਜ਼ਾਰ ਕਰਦੇ ਹਨ, ਪਰ ਡਾਕਟਰ ਆਪਣੀ ਡਿਊਟੀ ਨਿਭਾਉਣ ਵਿੱਚ ਲਾਪਰਵਾਹੀ ਕਰਦੇ ਜਾਪਦੇ ਹਨ। ਇਸ ਦੇ ਬਾਵਜੂਦ ਵੀ ਡਾਕਟਰ ਆਪਣੀ ਸੇਵਾ ਮੁਕਤੀ ਦੀ ਉਮਰ ਬਾਹਠ ਸਾਲ ਤੋਂ ਵਧਾ ਕੇ ਪੈਂਹਠ ਸਾਲ ਕਰਨ ਦੀ ਮੰਗ ਕਰ ਰਹੇ ਨੇ। ਪੰਜਾਬ ਸਰਕਾਰ ਨੇ ਸੂਬੇ ਭਰ ਦੇ ਸਰਕਾਰੀ ਕਰਮਚਾਰੀਆਂ ਲਈ ਸੇਵਾ ਮੁਕਤੀ ਦੀ ਉਮਰ ਅਠਵੰਜਾ ਸਾਲ ਨਿਰਧਾਰਿਤ ਕੀਤੀ ਹੈ। ਹਾਲਾਂਕਿ ਸਿਹਤ ਵਿਭਾਗ ਦੇ ਡਾਕਟਰਾਂ ਨੂੰ ਬਾਹਠ ਸਾਲ ਤੱਕ ਸੇਵਾ ਕਰਨ ਦੀ ਆਗਿਆ ਹੈ। ਇਸ ਦੇ ਬਾਵਜੂਦ ਵੀ ਡਾਕਟਰ ਹੁਣ ਆਪਣੀ ਸੇਵਾ ਮੁਕਤੀ ਦੀ ਉਮਰ ਵਧਾ ਕੇ ਪੈਂਹਠ ਸਾਲ ਕਰਨ ਤੇ ਅੜੇ ਨੇ। ਸਵਾਲ ਇਹ ਉੱਠਦਾ ਹੈ ਕਿ ਇਹ ਮੰਗ ਕਿਉਂ ਕੀਤੀ ਜਾ ਰਹੀ ਹੈ? ਇਹ ਖੁਲਾਸਾ ਹੋਇਆ ਹੈ ਕਿ ਜੇਕਰ ਨਵੇਂ ਡਾਕਟਰ ਭਰਤੀ ਕੀਤੇ ਜਾਂਦੇ ਹਨ ਤਾਂ ਉਹ ਮੌਜੂਦਾ ਡਾਕਟਰਾਂ ਨਾਲੋਂ ਤਿੰਨ ਗੁਣਾ ਘੱਟ ਤਨਖਾਹ ਤੇ ਕੰਮ ਕਰਨ ਲਈ ਤਿਆਰ ਹਨ। ਅਜਿਹੀ ਸਥਿਤੀ ਵਿੱਚ ਸਰਕਾਰ ਅਤੇ ਜਨਤਾ ਦੋਵਾਂ ਨੂੰ ਫਾਇਦਾ ਹੋ ਸਕਦਾ ਹੈ। ਤਾਂ ਫਿਰ ਵੱਡੀ ਉਮਰ ਦੇ ਡਾਕਟਰ ਨੂੰ ਆਪਣੀ ਸੇਵਾ ਮੁਕਤੀ ਦੀ ਉਮਰ ਵਧਾਉਣ ਲਈ ਇੰਨੀ ਜਲਦੀ ਕਿਉਂ? ਡਾਕਟਰਾਂ ਦੀ ਇਸ ਮੰਗ ਨੂੰ ਲੈ ਕੇ ਜਨਤਾ ਵਿੱਚ ਗੁੱਸਾ ਹੈ। ਆਖਿਰਕਾਰ ਇਹਨਾਂ ਡਾਕਟਰਾਂ ਨੇ ਅਜਿਹਾ ਕੀ ਕੰਮ ਕੀਤਾ ਹੈ ਕਿ ਉਹਨਾਂ ਨੂੰ ਹੋਰ ਸਰਕਾਰੀ ਕਰਮਚਾਰੀਆਂ ਨਾਲੋਂ ਵੱਧ ਸਹੂਲਤਾਂ ਮਿਲਣ? ਇਹ ਡਾਕਟਰ ਜੋ ਸਮੇਂ ਸਿਰ ਆਪਣੀ ਡਿਊਟੀ ਨਹੀਂ ਨਿਭਾ ਰਹੇ, ਪੈਂਹਠ ਸਾਲ ਦੀ ਉਮਰ ਤੱਕ ਸੇਵਾ ਵਿੱਚ ਬਣੇ ਰਹਿਣ ਦੀ ਮੰਗ ਕਰ ਰਹੇ ਨੇ, ਕੀ ਉਹ ਮੰਨਦੇ ਨੇ ਕਿ ਉਹ ਮਰੀਜ਼ਾਂ ਨੂੰ ਬਿਹਤਰ ਸੇਵਾ ਪ੍ਰਦਾਨ ਕਰ ਸਕਦੇ ਨੇ, ਜਾਂ ਫਿਰ ਇਹ ਸਿਰਫ ਉਹਨਾਂ ਦੀਆਂ ਤਨਖਾਹਾਂ ਅਤੇ ਭੱਤਿਆਂ ਨੂੰ ਵਧਾਉਣ ਦਾ ਇੱਕ ਸਾਧਨ ਹੈ? ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜੇਕਰ ਸਰਕਾਰ ਵੱਲੋਂ ਇਹਨਾਂ ਦਾ ਕਾਰਜਕਾਲ ਵਧਾ ਦਿੱਤਾ ਜਾਂਦਾ ਹੈ ਤਾਂ ਆਉਣ ਵਾਲੇ ਨਵੇਂ ਡਾਕਟਰ ਬੇਰੁਜ਼ਗਾਰ ਹੋ ਜਾਣਗੇ ਅਤੇ ਬਾਹਰ ਦਾ ਰੁਖ ਕਰਨਗੇ। ਸਰਕਾਰ ਨੂੰ ਇਸ ਮਾਮਲੇ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜਨਤਾ ਦੇ ਹਿੱਤ ਵਿੱਚ ਨਿਰਪੱਖ ਫੈਸਲਾ ਲੈਣਾ ਚਾਹੀਦਾ ਹੈ। ਇਹ ਸਵਾਲ ਸਿਰਫ ਗੁਰੂ ਨਾਨਕ ਦੇਵ ਹਸਪਤਾਲ ਤੱਕ ਸੀਮਤ ਨਹੀਂ ਹੈ, ਸਗੋਂ ਪੂਰੇ ਸਿਹਤ ਵਿਭਾਗ ਤੇ ਲਾਗੂ ਹੁੰਦਾ ਹੈ।
ਉੱਪਰੋਂ ਆਏ ਹਾਂ ਗੁਰੂ ਨਾਨਕ ਹੋਸਪਿਟਲ।
ਤੇ ਕਿੱਥੇ ਤੇ ਕੀ
ਬਾਕੀ ਦਵਾਈ ਮਿਲ ਗਈ ਪਰ ਅੱਗੇ ਕੋਈ ਮਿਲਿਆ ਨਹੀਂ ਹੈਗਾ। ਅਸੀਂ ਅੱਠ ਵਜੇ ਆਏ ਹਾਂ।
ਤੇ
ਉਹ ਕਹਿੰਦੇ ਅੱਜ ਨਹੀਂ ਆਉਣਾ ਜਿੰਨਾ ਟੈਸਟ ਹੋਣਾ।
ਅੱਜ ਕਿੰਨੀ ਮੁਸ਼ਕਲ ਹੋਈ?
ਮਿਲਿਆ ਫਿਰ ਮੈਂ ਅਗਲੇ ਅਗਲੀ ਵਾਰੀ ਫਿਰ ਆਉਣਾ ਪੈਣਾ, ਉੱਦਾਂ ਮੈਂ ਆਉਣਾ ਨਹੀਂ ਅਗਲੀ ਵਾਰੀ।
ਹੂੰ ਹੂੰ
ਮੈਂ ਮਿਸਿਜ ਨੂੰ ਭੇਜ ਦੇਣਾ ਸੀ। ਆਪਣੇ ਆਉਣਾ ਚਾਹੀਦਾ ਵਾ, ਅਗਲੇ ਟੈਸਟ ਹੋਣੇ ਸੀ। ਹਾਂਜੀ, ਟਾਈਮ ਸਿਰ ਆਉਣਾ ਚਾਹੀਦਾ ਸੀ। ਪਰ ਅੱਗੇ ਕੋਈ ਮਿਲਿਆ ਨਹੀਂ, ਫਾਇਦਾ ਕੀ ਤੁਹਾਡੇ ਸਾਹਮਣੇ ਜੋ ਟੈਸਟ ਹੀ ਨਹੀਂ ਹੋਇਆ ਤੇ ਕੀ ਪਤਾ ਲੱਗੇ ਇੱਦਾਂ।
ਹੂੰ ਹੂੰ ਹੂੰ
ਅੱਠ ਵਜੇ ਆਏ, ਨੌ ਵੱਜ ਗਏ ਆ।
ਤੇ ਹੁਣ ਕੋਈ ਡਾਕਟਰ ਨਹੀਂ ਮਿਲਿਆ?
ਨਹੀਂ ਨਹੀਂ।
ਸਰ, ਜਲੰਧਰੋਂ ਆਏ ਸੀ ਗੁਰੂ ਨਾਨਕ ਮਿਸ਼ਨ ਹੋਸਪਿਟਲ ਅਤੇ ਪਰਚੀ ਕਟਾਉਣੀ ਸੀ, ਦਸ ਮਿੰਟ ਹੋ ਗਏ ਖੜ੍ਹਿਆਂ ਨੂੰ। ਟਾਈਮ ਭਾਅ ਜੀ ਅੱਠ ਦਸ ਹੋ ਗਏ ਭਾਅ ਜੀ। ਅੱਠ ਦਸ ਹੋ ਗਏ ਭਾਅ ਜੀ, ਪਰਚੀ ਵਾਲੀ ਤਾਂ ਖੁੱਲ੍ਹੀ ਨਹੀਂ ਹਾਲੇ। ਜਲੰਧਰੋਂ ਆਏ ਭਾਅ ਜੀ, ਸਵੇਰੇ ਛੇ ਵਜੇ ਤੁਰੇ ਸੀ।
ਤੇ ਮੁਸ਼ਕਿਲ ਆਉਂਦੀ ਹੈ ਨਾ?
ਹਾਂਜੀ ਹਾਂਜੀ ਭਾਅ ਜੀ, ਦੂਰੋਂ ਬਹੁਤ ਆਉਂਦੇ, ਫਿਰ ਔਖਾ ਹੋ ਜਾਂਦਾ ਥੋੜ੍ਹਾ।
ਪਰੇਸ਼ਾਨ ਹੁੰਦੇ।
ਆਪਣੇ ਗੁਰੂ ਨਾਨਕ ਹਸਪਤਾਲ ਸੀ ਅੰਮ੍ਰਿਤਸਰ।
ਹੂੰ ਹੂੰ ਤੇ ਕੀ ਇੱਥੇ ਕਿੰਨੇ ਵਜੇ ਦਾ ਟਾਈਮ ਸੀ ਆਪਣਾ?
ਸਰ, ਇਹਨੇ ਭਰ ਲਿਆ ਤੇ ਕਹਿੰਦਾ ਟਾਈਮ ਨਹੀਂ, ਮਤਲਬ ਦੂਰ ਬੈਠੇ ਹਾਂ ਅੱਜ, ਮਤਲਬ ਇੱਥੇ ਹੁਣ ਤੇ ਪੌਣੇ ਨੌ ਹੋ ਗਏ।
ਤੇ ਹੁਣ ਕਿੰਨੇ ਟਾਈਮ ਹੋ ਗਿਆ? ਤੇ ਕੀ ਕਹਿੰਦੇ ਆ ਡਾਕਟਰ, ਅਹ ਦੱਸਿਆ ਵੀ ਕਿ ਆਏ ਕਿਉਂ ਨਹੀਂ?
ਅਜੇ ਸਰ ਆਏ ਨਹੀਂ, ਕਹਿੰਦੇ ਨੌ ਵਜੇ ਤੱਕ ਆਵਾਂਗੇ।
ਤੇ ਕਿੰਨੀ ਮੁਸ਼ਕਲ ਹੋ ਰਹੀ ਹੈ? ਤੁਸੀਂ ਸਵੇਰ ਦੇ ਅੱਠ ਵਜੇ ਦੇ ਆਏ ਹੋ ਠੰਡ 'ਚ, ਕਿੰਨੀ ਮੁਸ਼ਕਲ ਹੋ ਰਹੀ ਹੈ?
ਹਾਂਜੀ ਹਾਂਜੀ, ਮੁਸ਼ਕਿਲ ਤਾਂ ਹੋ ਰਹੀ ਹੈ। ਹੁਣ ਤਾਂ ਪਰਸੋਂ ਦੇਖ ਕੇ ਵੀ ਮਤਲਬ ਆਏ ਜੋ ਮਤਲਬ ਦੇਖ ਰਹੇ ਹਾਂ, ਠੀਕ ਕਰ ਰਹੇ ਹਾਂ, ਨਹੀਂ ਮਤਲਬ ਮਤਲਬ ਆਇਆ।
ਹੂੰ ਹੂੰ ਤੇ ਕਿੰਨੀ ਕੁ ਸਮੱਸਿਆ ਕਿੰਨੀ ਕੁ ਆ ਰਹੀ ਫਿਰ, ਕਿੰਨੀ ਕੁ ਦਿੱਕਤ ਆਉਂਦੀ, ਠੰਡ 'ਚ ਬੈਠੇ ਵੀ ਤੁਸੀਂ?
ਹਾਂ, ਦਿੱਕਤ ਵੀ ਤੁਹਾਨੂੰ ਪਤਾ ਆ ਰਹੀ ਹੈ।
ਹੂੰ
ਕੁਮਾਰ, ਅਸੀਂ ਖੇਮਕਰਨ ਤੋਂ ਆਏ ਹਾਂ ਜੀ। ਅਤੇ ਵੀਰ ਜੀ, ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ, ਮੈਡੀਸਿਨ ਦੀ ਬਹੁਤ ਪਰੇਸ਼ਾਨੀ ਹੁੰਦੀ ਆ। ਜਦੋਂ ਵੀ ਕੋਈ ਮਰੀਜ਼, ਬਾਥਰੂਮ ਕੋਈ ਨਹੀਂ ਸਾਫ਼ ਇੱਥੇ ਹੈਗਾ ਅਵੇਲੇਬਲ। ਕੋਈ ਵੀ ਮਰੀਜ਼, ਮੈਡਮ ਕੋਈ ਵੀ ਚੰਗੀ ਤਰ੍ਹਾਂ ਸਾਡੀ ਕੇਅਰ ਨਹੀਂ ਕਰਦਾ। ਕਈ ਟੀ ਮੈਡਮਾਂ ਹੈਗੀਆਂ, ਬਹੁਤ ਚੰਗੀਆਂ ਵੀ ਹੈਗੀਆਂ, ਕਈ ਆ, ਕਈ ਤਾਂ ਸਾਡੀ ਗੱਲ ਵੀ ਨਹੀਂ ਸੁਣਦੇ। ਸਟਾਫ ਕੀ ਹੈ, ਸਟਾਫ ਜਿਹੜਾ ਇਹਦੇ ਵਿੱਚੋਂ ਸਾਨੂੰ ਥੋੜ੍ਹੀ ਬਹੁਤ ਜ਼ਿਆਦਾ ਪ੍ਰੋਬਲਮ ਪੈਂਦੀ ਆ। ਜਦੋਂ ਅਸੀਂ ਮੈਡੀਸਿਨ ਲੈਣ ਜਾਂਦੇ ਹਾਂ, ਉਹਦੇ ਵਿੱਚੋਂ ਸਾਨੂੰ ਜਿਹੜੀ ਮੈਡੀਸਿਨ ਉਹ ਵਾਪਸ ਨਹੀਂ ਆਉਂਦੀ, ਉੱਤੇ ਜ਼ਿਆਦਾ ਮੈਡੀਸਿਨ ਸਾਡੇ ਕੋਲ ਮੰਗਾਈ ਜਾਂਦੇ ਆ। ਜਦੋਂ ਸਰਕਾਰ ਸਾਨੂੰ ਇੰਨੀ ਸਹੂਲਤ ਦਿੰਦੀ ਆ ਅਤੇ ਉੱਥੇ ਇਹਨਾਂ ਨੂੰ ਹੋਸਪਿਟਲ ਵਾਲਿਆਂ ਨੂੰ ਉੱਥੇ ਸਾਨੂੰ ਸਹੂਲਤ ਦੇਣੀ ਚਾਹੀਦੀ। ਇੰਨਾ ਵੇਖੋ, ਪਬਲਿਕ ਸਾਡੇ ਨਾਲ ਆ। ਸਾਨੂੰ ਜਦੋਂ ਪਾਣੀ ਦੀ ਕੋਈ ਫਿਲਟਰ ਨਹੀਂ ਹੈਗਾ, ਕੋਈ ਵਾਸ਼ਰੂਮ ਕੋਈ ਸਾਫ਼ ਹੋਵੇ ਸਾਨੂੰ ਦਿਖਾਉਣਾ। ਸਾਨੂੰ ਇਹ ਹੀ ਆ ਕਿ ਸਾਨੂੰ ਬਾਥਰੂਮ ਵੀ ਚਾਹੀਦੇ। ਕੋਈ ਸਾਡੀ ਲੇਡੀਜ਼ ਆ, ਭੈਣਾਂ ਸਾਡੀਆਂ ਬਾਹਰ ਜਾਂਦੀਆਂ ਵਾਸ਼ਰੂਮ ਕਰਨ, ਕੋਈ ਵੀ ਸਫਾਈ ਨਹੀਂ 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 ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਤਾਂ ਪਹਿਲੀ ਗੱਲ ਤਾਂ ਇਹ ਆ ਕਿ ਸਹੂਲਤ ਸਭ ਤੋਂ ਵਧੀਆ ਜਾਏ, ਸਫਾਈ ਚਾਹੀਦੀ ਹੋਸਪਿਟਲ ਦੇ ਵਿੱਚ, ਫਿਰ ਸਾਨੂੰ ਮੈਡੀਸਿਨ। ਚਲੋ ਮੋਦੀ ਸਰਕਾਰ ਨੇ ਖੋਲ੍ਹਿਆ, ਭਗਵੰਤ ਮਾਨ ਸਾਹਿਬ ਜੀ ਨੇ, ਉਹਦੇ ਵਿੱਚ ਸਾਨੂੰ ਇਹ ਚਾਹੀਦਾ ਕਿ ਸਾਨੂੰ ਮੈਡੀਸਿਨ ਇੱਥੋਂ ਮਿਲਣੀ ਚਾਹੀਦੀ। ਜੀ ਟਾਈਮ ਇਸ ਵਕਤ ਨੌ ਵੱਜ ਗਿਆ ਵਕਤ, ਅਤੇ ਇਹ ਵਕਤ ਮੋਦੀ ਸਰਕਾਰ ਤੋਂ ਭਗਵੰਤ ਮਾਨ ਸਾਹਿਬ ਜੀ ਦਾ ਦਫ਼ਤਰ ਇਹ ਵਕਤ ਬੰਦ ਪਿਆ ਹੈ। ਆਯੁਸ਼ਮਾਨ ਟਾਈਮ ਆਪਣੀ ਡਿਊਟੀਆਂ ਨਿਭਾਉਣ ਸਰ, ਜਦੋਂ ਆਉਂਦੇ ਆਪਣੀਆਂ ਡਿਊਟੀਆਂ ਨਿਭਾਉਣ ਆ ਕੇ ਵਿੱਚ ਆਪਣੇ ਵਿੱਚ ਇੱਥੇ ਸਾਨੂੰ ਮਰੀਜ਼ਾਂ ਨੂੰ ਵੇਖਣ, ਆਪਦੀ ਮੈਡੀਸਿਨ ਟਾਈਮ ਦੀ ਟਾਈਮ ਦੇਣ, ਸਾਰੇ ਜਣੇ ਸਾਨੂੰ ਸਹੂਲਤਾਂ ਮਿਲਣ। ਹੁਣ ਤੁਸੀਂ ਅਗਾਂਹ ਜਾਓਗੇ, ਅਗਲੇ ਬੰਨੇ ਜਾਓਗੇ, ਅਗਲੇ ਕਿਤੇ ਕਸ਼ ਮਰੀਜ਼ਾਂ ਨੂੰ ਪੁੱਛੋਗੇ ਉਹਨਾਂ ਨੂੰ, ਉਹਨਾਂ ਨੇ ਵੀ ਤੁਹਾਨੂੰ ਕੁਛ ਕਹਿਣਗੇ, ਜਵਾਬ ਚੰਗੇ ਹੀ ਦੇਣਗੇ ਕਿ ਦੇਖੋ ਕਿੱਦਾਂ ਪਈ ਸਾਡੇ ਹੋਸਪਿਟਲ ਦੇ ਵਿੱਚ ਸਾਡੀ ਕਿੱਦਾਂ ਕੇਅਰ ਹੁੰਦੀ ਆ, ਕਿੱਦਾਂ ਸਾਨੂੰ ਪਾਣੀ ਤੋਂ ਪਰੇਸ਼ਾਨੀਆਂ ਆਉਂਦੀਆਂ, ਕਿੱਦਾਂ ਅਸੀਂ ਰਹਿੰਦੇ ਹਾਂ ਇੱਥੇ।
ਅੱਠ ਵਜੇ।
ਬਾਕੀ ਬੰਦੇ ਕਿੱਥੇ ਆ?
ਸਾਰੇ ਨੇ।
ਆਏ ਨਹੀਂ ਨਾ ਅਜੇ ਤੱਕ?
ਆ ਜਾਂਦੇ ਆ।
ਅਸੀਂ ਅੱਠ ਵੱਜ ਕੇ ਦਸ ਮਿੰਟ ਤੇ ਆਏ ਸੀ ਇੱਥੇ।
ਉਹਨਾਂ ਨੂੰ ਪਹਿਲਾਂ ਉੱਧਰ ਹਾਜ਼ਰੀ ਲਾਉਣ ਜਾਣਾ ਪੈਂਦਾ ਵਾ, ਇਹ ਬੇਬੇ ਨਾਨਕੀ ਵਾਰਡ 'ਚ, ਉੱਧਰੋਂ ਹਾਜ਼ਰੀ ਲਗਾ ਕੇ ਆ ਰਹੇ ਬਸ।
ਤੁਸੀਂ ਆ ਗਏ ਹੋ, ਬਾਕੀ ਕਿਉਂ ਨਹੀਂ ਆਏ?
ਸਾਡੀ ਅ, ਉਹ ਹੈਗੇ ਆ ਕੰਟਰੈਕਟ ਤੇ ਹੈਗੇ ਆ ਬੰਦੇ, ਅਸੀਂ ਰੈਗੂਲਰ ਹੈਗੇ ਆ, ਸਾਡੀ ਹਾਜ਼ਰੀ ਜਿਹੜੀ ਇੱਧਰ ਹੀ ਲੱਗਦੀ ਹੈ।
ਪਰ ਤੁਸੀਂ ਵੀ ਲੇਟ ਆਏ ਹੋ ਨਾ ਦਸ ਮਿੰਟ।
ਉਹ ਤੇ ਹਾਂਜੀ, ਮੈਂ ਅੱਜ ਲੇਟ ਜ਼ਰੂਰ ਹੋਇਆ ਵਾ। ਮੈਂ ਉੱਥੇ ਮੋਟਰਸਾਈਕਲ ਲਾਉਂਦਾ ਥੋੜ੍ਹਾ ਜਿਹਾ ਮੈਨੂੰ ਟਾਈਮ ਲੱਗ ਗਿਆ ਅੰਦਰ। ਅੱਗੇ ਅੱਗੇ ਅਸੀਂ ਮੋਟਰਸਾਈਕਲ ਲਾਉਂਦੇ ਇੱਥੇ ਲਿਆ ਕੇ, ਉਹਦੇ ਕਰਕੇ ਥੋੜ੍ਹਾ ਜਿਹਾ ਜਲਦੀ ਅੰਦਰ ਵੜ ਜਾਂਦੇ ਸੀ।
ਜਾਣ ਵਾਸਤੇ।
ਅਸੀਂ ਟਾਂਡੇ ਵੱਲੋਂ ਆਏ ਹਾਂ ਦਵਾਈ ਲੈਣ ਪਾਪਾ ਦੀ।
ਕਿਹੜੀ ਜਗ੍ਹਾ ਤੇ ਆਏ ਹੋ?
ਅਸੀਂ ਅੰਮ੍ਰਿਤਸਰ ਆਏ ਹਾਂ, ਹੋਸਪਿਟਲ, ਗੁਰੂ ਨਾਨਕ ਹਸਪੀਟਲ।
ਤੇ ਕੀ ਪਰੇਸ਼ਾਨੀ ਆ ਰਹੀ ਵੀ? ਕਿੰਨੇ ਵਜੇ ਆਏ ਤੇ ਡਾਕਟਰ?
ਅਸੀਂ ਹੁਣੇ ਆ ਕੇ ਬੈਠੇ ਹਾਂ।